ਤਿਊਣ ਕੱਢੀ ਦਿੱਤੀ ਹੈਗੀ ਤੇ ਉੱਪਰ ਬਲਟੋਈਆਂ ਵੀ ਚੜਾਈਤੀਆਂ ਨੇ। ਭਾਈ ਦਾਲ ਚੌਲ ਮਾਣੀਏ ਦੀ ਪੂਰੀ ਤਿਆਰੀ ਹੋਆ ਦੀ ਹੈਗੀ। ਇੱਧਰ ਮਾਣੀਏ ਵਿੱਚ ਹਰੀਆਂ ਹਰੀਆਂ ਮਿਰਚਾਂ ਜਾਪਾ ਦੀਆਂ ਨੇ, ਉਧਰ ਮਧਰਾ ਵੀ ਤਿਆਰ ਹੋਈ ਗਿਆ ਹੈਗਾ। ਬਸ ਥੋੜੀ ਦੇਰ 'ਚ ਤੁਹਾਨੂੰ ਖਵਾਣਾ ਹੈ ਲੰਗਰ, ਉਹ ਵੀ ਦਾਲ ਚੌਲ ਮਾਣੀਏ ਦਾ। ਦੋਸਤੋ, ਅੱਜ ਮੈਂ ਪੁੱਜਿਆ ਹਾਂਗਾ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਪੌਂਦੇ ਪ੍ਰਾਚੀਨ ਸ਼ੇਸ਼ਨਾਗ ਮੰਦਿਰ ਬਿੰਦਰਾਵਨ ਧਾਮ। ਦੋਸਤੋ, ਪਹਿਲਾਂ ਬਾਹਰਲਾ ਵਿਊ ਦੇਖੋ, ਦੇਖੋ ਆ ਪੂਰਾ ਮੇਲੇ ਦਾ ਰੂਪ ਲਿਆ ਨਾ। ਚਲੋ ਦੋਸਤੋ, ਹੁਣ ਚੱਲਨੇ ਆ ਅੰਦਰੇ ਨੂੰ। ਤੁਸੀਂ ਮੇਰੀ ਵੀਡੀਓ ਇਸ ਵਕਤ ਕਿਹੜੇ ਪਿੰਡ, ਸ਼ਹਿਰ ਜਾਂ ਦੇਸ਼ ਤੋਂ ਦਿਖਾ ਦਿਓ, ਕਮੈਂਟ ਜ਼ਰੂਰ ਕਰਿਓ। ਦੋਸਤੋ, ਬਿੰਦਰਾਵਨ ਧਾਮ ਵਿੱਚ ਹਰ ਸਾਲ 3 ਦਿਵਸੀय ਮੇਲਾ ਲੱਗਦਾ ਹੈਗਾ, ਭੰਡਾਰਾ ਲੱਗਦਾ ਹੈਗਾ। ਜਿਵੇਂ ਕਿ ਤੁਹਾਨੂੰ ਪਤਾ ਵੀ ਨਾਗ ਪੰਚਮੀ ਹੀ ਉਹਦੇ ਹੀ ਕਰਕੇ। ਭਾਈ ਜਿਸਲਾ ਸਮੁੰਦਰ ਮੰਥਨ ਹੋਇਆ ਹੈ ਨਾ, ਤਾਂ ਨਾਗ ਮਾਤਾ ਕਦਰੂ ਨੇ ਆਪਣੇ ਪੁੱਤਰ ਨਾਗਾ ਨੂੰ ਸ਼ਰਾਪ ਦਿੱਤਾ ਕਿ ਪਾਂਡਵਾਂ ਦੇ ਵੰਸ਼ ਪੈਦਾ ਹੋਏ ਰਾਜਾ ਜਨਮਜੇ ਜਿਸਲਾ ਸਰਪ ਯੱਗ ਕਰ ਗਏ ਨਾ, ਤਾਂ ਉਸਲਾ ਭਾਈ ਉਸ ਹਵਨ ਦੀ ਅਗਨੀ ਵਿੱਚ ਤੁਸੀਂ ਸਾਰਿਆਂ ਨੇ ਸੜੀ ਜਾਣਾਗਾ। ਫਿਰ ਸਾਰੇ ਨਾਗ ਇਕੱਠੇ ਹੋ ਕੇ ਬ੍ਰਹਮਾ ਜੀ ਕੋਲ ਗਏ। ਭਾਈ ਬ੍ਰਹਮਾ ਜੀ ਨੇ ਕਿਹਾ ਕਿ ਆਸਤਿਕ ਨਾਮਾ ਬ੍ਰਾਹਮਣ ਦੇਵ ਉਸ ਸਰਪ ਯੱਗ ਨੂੰ ਰੋਕੀ ਕੇ ਨਾਗਾਂ ਦੀ ਰੱਖਿਆ ਕਰਨਗੇ। ਪੰਚਮੀ ਨੂੰ ਹੀ ਨਾਗਾਂ ਦੀ ਰੱਖਿਆ ਕੀਤੀ। ਹੁਣ ਤੁਸੀਂ ਗਲਾਣਾ ਵੀਰੇ ਮੰਦਿਰ ਟੁੱਟਿਆ ਗਿਆ ਹੈਗਾ ਤੇ ਇਸੀ ਸਰੋਵਰੇ ਵਿੱਚ ਪਾਣੀ ਕਹਿ ਨਹੀਂਗਾ। ਤਾਂ ਭਾਈ ਕਈ ਸ਼ਤਾਬਦੀਆਂ ਪਹਿਲਾਂ ਇੱਥੇ ਇੱਕ ਸ਼ਰਧਾਲੂ ਆਈ ਜਿਹਦਾ ਬੱਚਾ ਪਾਣੀ 'ਚ ਡਿੱਗੀ ਪਿਆ। ਸ਼ੇਸ਼ਨਾਗ ਜੀ ਨੇ ਬੱਚੇ ਨੂੰ ਬਚਾਉਣੇ ਵਾਸਤੇ ਫੁੰਕਾਰ ਮਾਰ ਕੇ ਸਾਰਾ ਪਾਣੀ ਸੁਕਾਈਤਾ ਤੇ ਫੁੰਕਾਰ ਨਾਲ ਲੱਗੇ ਮੰਦਿਰ ਵੀ ਟੁੱਟੀ ਗਿਆ। ਫਾਈਨਲੀ ਦੋਸਤੋ, ਲੰਗਰ ਹਾਲ ਵਿੱਚ ਪੁੱਜੀ ਗਏ ਅਸੀਂ। ਦੇਖੋ ਕਿੰਨੇ ਸ਼ਰਧਾਲੂ ਆਏ ਹੋਣ। ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਆਈ ਗਿਆ ਦਾਲ ਚੌਲ ਮਾਣੀ। ਮੈਂ ਬੜੇ ਦਿਨਾਂ ਦਾ ਸੋਚਿਆ ਦਾ ਯਾਰ ਵੀ ਦਾਲ ਚੌਲ ਮਾਣੀ ਖਾਣਾ ਹੈਗਾ। ਘਰ ਤਾਂ ਅਕਸਰ ਬਣਦਾ ਹੈਗਾ, ਪਰ ਭੰਡਾਰਿਆਂ 'ਚ, ਜਗ੍ਹਾ 'ਚ ਦਾਲ ਚੌਲ ਮਾਣੀ, ਉਹ ਵੀ ਲੰਗਰ ਦੇ ਰੂਪ ਵਿੱਚ ਖਾਣੇ ਦਾ ਅਲੱਗ ਹੀ ਮਜ਼ਾ ਹੈਗਾ। ਦੋਸਤੋ, ਸਾਨੂੰ ਸਲੂਟ ਤੇ thank you ਕਹਿਣਾ ਚਾਹੀਦਾ ਜਿਨ੍ਹਾਂ ਨੇ ਸੇਵਾ ਕੀਤੀ। ਭਾਈ ਇੱਧਰ ਜਿੰਨੀਆਂ ਵੀ ਇਹ ਬੀਬੀਆਂ ਸੇਵਾ ਕਰਾ ਦੀਆਂ, ਚਾਹੇ ਜੋੜੇ ਘਰ ਵਾਲੇ ਪਾਸੇ ਵੀ ਇਹ ਜਿਹੜੇ ਮੁੰਡੂ ਸੇਵਾ ਕਰਾ ਦੇਣ, ਤਾਂ ਦੋਸਤੋ ਕਮੈਂਟ ਜ਼ਰੂਰ ਕਰਿਓ ਤੁਸੀਂ ਵੀ ਬਿੰਦਰਾਵਨ ਧਾਮ ਵਿੱਚ ਆਏ ਹੋ ਜਾਂ ਨਹੀਂ। ਤੇ ਦੋਸਤੋ, ਇਹਨਾਂ ਦੀ ਵੀਡੀਓਜ਼ ਦੇਖਣੇ ਵਾਸਤੇ।